ਬਠਿੰਡਾ ਵਿਖੇ ਰੇਡ ਕੀਤੀ ਗਈ ਹੈ। ਐਸਟੀਐਫ ਨੇ ਡਰੱਗ ਇੰਸਪੈਕਟਰ ਦੇ ਘਰ ਦੇ ਵਿੱਚ ਇਹ ਰੇਡ ਕੀਤੀ ਹੈ। ਰੇਡ ਦੌਰਾਨ ਕਈ ਦਸਤਾਵੇਜ਼ ਟੀਮ ਨੇ ਆਪਣੇ ਕਬਜ਼ੇ ਦੇ ਵਿੱਚ ਲਏ ਨੇ। ਸੋ ਇੱਕ ਦਰਜ ਮਾਮਲੇ ਦੇ ਵਿੱਚ ਜਾਂਚ ਦੌਰਾਨ ਇਹ ਰੇਡ ਕੀਤੀ ਗਈ ਹੈ। ਦੱਸ ਦਈਏ ਕਿ STF mohali ਕਰ ਰਿਹਾ ਹੈ ਇਸ ਪੂਰੇ ਮਾਮਲੇ ਦੀ ਜਾਂਚ। ਇੰਸਪੈਕਟਰ ਦੇ ਜੱਦੀ ਘਰ ਮੋੜ ਮੰਡੀ ਵਿਖੇ ਵੀ ਸਰਚ ਆਪਰੇਸ਼ਨ ਹੈ ਜਿਹੜਾ ਕਿ ਉਹ ਜਾਰੀ ਹੈ। ਸੋ ਬਠਿੰਡਾ ਵਿਖੇ ਰੇਡ ਕੀਤੀ ਗਈ ਹੈ। ਐਸਟੀਐਫ ਨੇ ਡਰੱਗ ਇੰਸਪੈਕਟਰ ਦੇ ਘਰ ਦੇ ਵਿੱਚ ਰੇਡ ਕੀਤੀ ਹੈ ਤੇ ਕਈ ਦਸਤਾਵੇਜ਼ ਵੀ ਆਪਣੇ ਕਬਜ਼ੇ ਦੇ ਵਿੱਚ ਲਏ ਗਏ ਨੇ। ਸੋ STF mohali ਕਰ ਰਿਹਾ ਇਸ ਪੂਰੇ ਮਾਮਲੇ ਦੀ ਜਾਂਚ ਤੇ ਇੰਸਪੈਕਟਰ ਦੇ ਜੱਦੀ ਘਰ ਮੋੜ ਮੰਡੀ ਵਿਖੇ ਵੀ ਜਾਰੀ ਹੈ ਸਰਚ। ਸੋ ਬਠਿੰਡਾ ਵਿਖੇ ਰੇਡ ਹੋਈ ਹੈ, ਡਰੱਗ ਇੰਸਪੈਕਟਰ ਦੇ ਘਰ ਐਸਟੀਐਫ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ।
FIR lodge ਹੋਈ, ਉਹਦੀ ਇਨਵੈਸਟੀਗੇਸ਼ਨ ਦੇ ਰਿਗਾਰਡਿੰਗ ਆਏ ਹਾਂ।
ਅੱਛਾ, ਕੌਣ ਨੇ ਜੀ ਇਹ ਸ਼ਖਸ ਜਿਨ੍ਹਾਂ ਦੇ ਘਰ ਆਏ ਹੋ ਤੁਸੀਂ?
ਇਹ ਸ਼ੀਸ਼ਨ ਮਿੱਤਲ ਨੇ।
ਅੱਛਾ, ਕਿਹੜੇ ਡਿਪਾਰਟਮੈਂਟ ਦੇ ਨੇ?
Drug inspector ਨੇ।
ਡਰੱਗ ਦੇ ਇੰਸਪੈਕਟਰ ਨੇ।
FIR ਕੀ ਦਰਜ ਹੋਈ ਇਹਨਾਂ ਦੇ ਪਹਿਲਾਂ?
ਨਹੀਂ, ਉਹ ਡਿਟੇਲ ਵਗੈਰਾ ਜਿਹੜੇ ਇਨਵੈਸਟੀਗੇਸ਼ਨ, ਕਿਉਂਕਿ ਸਾਡੇ ਕੋਲ ਇਨਵੈਸਟੀਗੇਸ਼ਨ ਨਹੀਂ, ਅਸੀਂ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੀ ਹਾਂ।
ਠੀਕ ਹੈ ਜੀ।
ਹਾਂਜੀ, ਉਹ ਤੁਹਾਨੂੰ
ਕਿੱਥੇ ਕਿੱਥੇ ਕੀਤੀ ਹੈ ਇਹਨਾਂ ਦੇ ਜੀ ਆਖੀ ਮੋੜ ਤੇ ਇੱਥੇ ਕਿੱਥੇ ਕਿੱਥੇ ਕੀਤੀ ਹੈ?
ਨਹੀਂ, ਉਹ ਮੈਨੂੰ ਨਹੀਂ ਪਤਾ ਹੈਗਾ ਜੀ। ਸਾਡੇ ਕੋਲ ਸਿੰਪਲੀ ਇਹ ਸੀ ਵੀ ਇੱਥੇ ਸਰਚ ਕਰ ਆ ਕੇ ਚੈੱਕ
ਘਰ ਆ ਕੇ ਲੋੜ ਕੀ ਪੈ ਗਈ ਹੈ ਚੈੱਕ ਕਰਦੀ ਹੈ? ਇਹਨੂੰ ਬੁਲਾਇਆ ਵੀ ਜਾ ਸਕਦਾ ਕੋਈ ਏਦਾਂ ਕੋਈ
ਨਹੀਂ, ਚੈਕਿੰਗ ਕਰਨੀ ਸੀ, ਕਰਦੀ ਹਦਾਇਤ ਹੈ, ਠੀਕ ਹੈ ਨਾ, ਜੋ ਆਈਓ ਵੱਲੋਂ ਹਦਾਇਤ ਹੁੰਦੀਆਂ
ਕੁਝ ਮਿਲਿਆ ਸਰ ਕੁਛ ਸ਼ੱਕੀ?
ਨਹੀਂ, ਸ਼ੱਕੀ ਕੋਈ ਚੀਜ਼ਾਂ ਡਾਕੂਮੈਂਟਸ ਵਗੈਰਾ ਨੇ, ਚੈੱਕ ਕਰ ਰਹੇ ਹਾਂ।
ਇਹ ਕਿੱਥੇ ਲੱਗਿਆ ਜੀ ਇਸ ਟਾਈਮ ਜੀ?
ਪੋਸਟਿੰਗ ਇਹਦੀ ਫਾਜ਼ਿਲਕਾ ਦੱਸ ਰਹੇ ਨੇ। ਹਾਂਜੀ।
ਸਰ, ਗੱਲ ਕਰੀਏ ਕੁਝ ਤੁਹਾਡੇ ਵੱਲੋਂ ਕੋਈ ਸੀਲ ਵੀ ਕੀਤਾ ਗਿਆ ਕੁਝ ਜਾਂ ਕੋਈ ਡਾਕੂਮੈਂਟਸ ਲੈ ਗਏ ਹੋਣ?
ਉਹ ਡਾਕੂਮੈਂਟਸ ਚੈੱਕ ਕਰ ਰਹੇ ਨੇ, ਉਹੀ ਡਾਕੂਮੈਂਟ ਹੀ ਚੈੱਕ ਕਰ ਰਹੇ ਹਾਂ, ਕੋਈ ਸਿੰਪਲੀ ਹੋਰ ਕੁਝ ਨਹੀਂ ਹੈਗਾ ਇੱਥੇ, ਕੋਈ ਇਹੋ ਜਿਹੀ ਕੋਈ ਚੀਜ਼ ਹੋਰ ਇਹੋ ਜਿਹੀ ਨਹੀਂ ਹੈਗੀ।
ਠੀਕ ਹੈ।